ਮੇਰੇ ਪੂਰੇ ਦੇਸ਼ ਵਾਸੀਓ, ਬਾਹਰ ਵਿਦੇਸ਼ਾਂ 'ਚ ਵਸਦੇ ਮੇਰੇ ਭਰਾਓ, ਭੈਣੋ, ਵੀਰੋ, ਤੁਹਾਨੂੰ ਸਭ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕ। ਦੀਪ ਦਾਨ ਉਤਸਵ ਦੀ ਆਪ ਜੀ ਨੂੰ ਮੁਬਾਰਕ। ਕੱਲ ਨੂੰ ਜਿਹੜਾ ਮਨਾਇਆ ਜਾਣ ਵਾਲਾ ਬੰਦੀ ਛੋੜ ਦਿਵਸ ਹੈ, ਉਹਦੀ ਵੀ ਆਪ ਸਭ ਨੂੰ ਵਧਾਈ ਹੋਵੇ। ਜਿੱਥੇ ਜਿੱਥੇ ਦੀਵਾਲੀ ਦਾ ਖੁਸ਼ੀਆਂ ਵਾਲਾ ਪੱਖ ਦੇਖਿਆ ਗਿਆ, ਮੇਰਾ ਕੁਝ ਆਪਣਾ ਵੀ ਤਜਰਬਾ ਹੈ। ਬਤੌਰ ਡਾਕਟਰ ਜਦੋਂ ਐਮਰਜੈਂਸੀ ਵਿੱਚ ਹਸਪਤਾਲਾਂ ਵਿੱਚ ਡਿਊਟੀ ਅਸੀਂ ਕਰਦੇ ਸੀ, ਤਾਂ ਮੈਂ ਦੇਖਦਾ ਹੁੰਦਾ ਸੀ ਕਿ ਇਹਨਾਂ ਦਿਨਾਂ ਵਿੱਚ ਰੋਡ ਸਾਈਡ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ। ਦੀਵਾਲੀ ਵਾਲੇ ਦਿਨ ਬਰਨ ਦੇ ਕੇਸ, ਬਰਨ ਦੀਆਂ ਇੰਜਰੀਜ਼ ਬਹੁਤ ਨਾਲ ਵੀ ਆਉਂਦੇ ਆ। ਨਾਲ ਦੇ ਨਾਲ ਦਮੇ ਤੋਂ ਪੀੜਤ, ਐਲਰਜਿਕ ਬ੍ਰੌਂਕਾਈਟਸ ਤੋਂ ਪੀੜਤ, ਜਿਹਨੂੰ ਆਪਾਂ ਸਾਹ ਹੀ ਰੁਕ ਜਾਂਦਾ ਉਹਨੂੰ ਕਹਿੰਦੇ ਸਟੇਟਸ ਅਸਥਮੈਟਿਕਸ, ਉਹਦੇ ਮਰੀਜ਼ ਬਹੁਤ ਵੱਧ ਜਾਂਦੇ ਆ। ਸੋ ਮੈਂ ਸੋਚਦਾ ਵੀ ਉਹ ਜਿਹੜੇ ਮਰੀਜ਼ ਹਸਪਤਾਲ ਆਉਂਦੇ ਆ, ਉਹਨਾਂ ਵਿਚਾਰਿਆਂ ਦੀ ਦੀਵਾਲੀ ਤਾਂ ਫਿਰ ਫਿੱਕੀ ਪੈ ਹੀ ਜਾਂਦੀ ਆ ਨਾ। ਸੋ ਮੈਂ ਸਭ ਨੂੰ ਬੇਨਤੀ ਕਰਦਾ ਵੀ ਵਾਤਾਵਰਣ ਦੂਸ਼ਿਤ ਨਾ ਕਰੀਏ, ਇੰਨੇ ਪਟਾਖੇ ਨਾ ਚਲਾਈਏ ਜਿਹਦੇ ਨਾਲ ਔਰ ਜਿਹੜੇ ਅਸਥਮਾ ਦੇ ਮਰੀਜ਼ ਜਾਂ ਅਲਰਜਿਕ ਬ੍ਰੌਂਕਾਈਟਸ ਦੇ ਜਾਂ ਹਾਰਟ ਦੇ ਮਰੀਜ਼, ਜਿਹੜੇ ਵੱਡੇ ਵੱਡੇ ਉੱਚੀ ਜਿਹੜੇ ਪਟਾਖੇ ਚੱਲਣ ਨਾਲ ਜਿਨ੍ਹਾਂ ਵਿਚਾਰੇ ਕਈ ਜਾਨ ਤੋਂ ਵੀ ਹੱਥ ਧੋ ਬੈਠਦੇ ਆ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ। ਔਰ ਨਸ਼ੇ ਦਾ ਇਸਤੇਮਾਲ ਸੇਵਨ ਕਰਕੇ ਜਿਹੜੇ ਡਰਾਈਵਿੰਗ ਕਰਦੇ ਆ, ਆਪਣੇ ਵੱਲੋਂ ਇੰਜੋਏ ਕਰ ਰਹੇ ਆ ਨਸ਼ਾ ਪੀ ਕੇ, ਕਿਸੇ ਵੀ ਨਸ਼ੇ ਦਾ ਇਸਤੇਮਾਲ ਕਰਕੇ, ਤੇ ਉਹ ਵੀ ਰੋਡ ਸਾਈਡ ਐਕਸੀਡੈਂਟ ਵਿੱਚ ਕਈ ਵਿਚਾਰੇ ਹੱਥ ਤੋਂ ਜਾਨ ਤੋਂ ਹੱਥ ਧੋ ਬੈਠਦੇ ਆ। ਉਹਨਾਂ ਦੀ ਵੀ ਦੀਵਾਲੀ ਫਿਰ ਉਹ ਦੀਵਾਲੀ ਦਾ ਰੂਪ ਨਹੀਂ ਰਹਿੰਦਾ ਉਹਨਾਂ ਵਾਸਤੇ। ਨਾਲ ਦੇ ਨਾਲ ਮੈਂ ਇਹ ਵੀ ਦੇਖਿਆ ਵੀ ਵਾਤਾਵਰਣ ਜਦੋਂ ਇੰਨਾ ਦੂਸ਼ਿਤ ਹੋ ਜਾਂਦਾ ਆ, ਅਗਲੇ ਦਿਨ ਤੁਸੀਂ ਦੇਖੋਗੇ ਉਸੇ ਚੋਂ ਹੀ ਸਾਹ ਲੈਣਾ ਅਸੀਂ ਸਭ ਨੇ, ਓਜ਼ੋਨ ਲੇਅਰ ਤੇ ਵੀ ਕਿੰਨਾ ਅਸਰ ਪੈਂਦਾ ਆ। ਕਈ ਵਾਰੀ ਤਾਂ ਨਕਲੀ ਬਾਰਿਸ਼ ਵੀ ਕਰਾਉਣੀ ਪੈਂਦੀ ਆ ਕਈ ਜਗ੍ਹਾ, ਕਈ ਵਾਰੀ ਤਾਂ ਉਹ ਕਲਾਊਡਸ ਦੀ ਤਰ੍ਹਾਂ ਸਮੌਗ ਜਿਹੜਾ ਉਹ ਇੰਨਾ ਕੁ ਜਿਸ ਤਰ੍ਹਾਂ ਧੁੰਦੂਕਾਰਾ ਹੋ ਜਾਂਦਾ ਆ, ਉਹ ਸਾਡੇ ਇਸ ਦੀਵਾਲੀ ਤੋਂ ਬਾਅਦ ਇਹ ਵੀ ਦੇਖਣ ਵਿੱਚ ਆਇਆ। ਮੇਰੀ ਸਭ ਨੂੰ ਬੇਨਤੀ ਹੈ, ਦੀਵਾਲੀ ਦੇ ਵਿੱਚ ਪਿਛਲੇ ਸਾਲ ਵਿੱਚ ਕਈ ਇਦਾਂ ਦੀਆਂ ਘਟਨਾਵਾਂ ਵਾਪਰੀਆਂ, ਜਿਨ੍ਹਾਂ ਘਟਨਾਵਾਂ ਵਿੱਚ ਆਏ ਉਹ ਹੜ੍ਹਾਂ ਦੀਆਂ ਫਲੱਡਸ ਦੀ ਸਿਚੁਏਸ਼ਨ ਆਈ, ਜਾਂ ਕਈ ਪਰਿਵਾਰਾਂ ਨਾਲ ਵੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ, ਜਿਹਦੇ ਚ ਮੇਰੇ ਚ ਗੁਆਂਢ ਦੇ ਵਿੱਚ ਇੱਕ ਬੱਚੇ ਪੰਜ ਸਾਲਾਂ ਦੇ ਨਾਲ ਪ੍ਰਵਾਸੀ ਵੱਲੋਂ ਮੰਦਭਾਗੀ ਜਿਹੜੀ ਉਹ ਘਟਨਾ ਵਾਪਰੀ ਆ। ਉਹ ਦੀਵਾਲੀ ਉਹ ਪਰਿਵਾਰ ਵਾਸਤੇ ਪੁੱਛੀਏ ਵੀ ਕਿਵੇਂ ਉਹਨਾਂ ਪਰਿਵਾਰ ਵਾਸਤੇ ਦੀਵਾਲੀ ਇੱਕ ਦੀਵਾਲੀ ਹੈ। ਸੋ ਮੈਂ ਇਹ ਚਾਹੁੰਦਾ ਅਕਾਲ ਪੁਰਖ ਕਿਰਪਾ ਕਰੇ ਇੱਦਾਂ ਦੀਆਂ ਘਟਨਾਵਾਂ ਨਾ ਵਾਪਰਨ। ਆਉਂਦੀ ਦੀਵਾਲੀ ਸਭ ਲਈ ਖੁਸ਼ੀਆਂ ਵਾਲੀ ਹੋਵੇ, ਮਰੀਜ਼ਾਂ ਦਾ ਵਾਧਾ ਨਾ ਹੋਵੇ ਹਸਪਤਾਲਾਂ ਵਿੱਚ। ਕੋਈ ਅਲਰਜਿਕ ਬ੍ਰੌਂਕਾਈਟਸ ਦੇ ਪੇਸ਼ੈਂਟ ਹੈ, ਉਹਨਾਂ ਦਾ ਧਿਆਨ ਰੱਖਿਆ ਜਾਏ। ਔਰ ਬਤੌਰ ਜ਼ਿਲ੍ਹਾ ਸਿਹਤ ਅਫਸਰ ਮੈਂ ਜਿਹੜਾ ਖਾਸ ਕਰਕੇ ਫੂਡ ਸੇਫਟੀ ਤੇ ਮੈਨੂੰ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ, ਮੈਂ ਵੀਰੋ ਦੇਖ ਚੁੱਕਾ ਭੈਣੋ ਵੀ ਮਠਿਆਈ ਜਾਂ ਚੀਜ਼ਾਂ ਦਾ ਮਿਆਰ, ਖਾਸ ਕਰਕੇ ਦੁੱਧ ਤੇ ਦੁੱਧ ਤੋਂ ਬਣੀਆਂ ਜਿਹੜੀਆਂ ਵਸਤਾਂ ਆ, ਮਠਿਆਈਆਂ, ਉਹਨਾਂ ਦਾ ਮਿਆਰ ਬਹੁਤ ਗਿਰ ਚੁੱਕਾ, ਕਿਉਂਕਿ ਦੁੱਧ ਇੰਨਾ ਹੈ ਨਹੀਂਗਾ ਸਾਡੇ ਕੋਲ ਜਿੰਨੀ ਇਹਨਾਂ ਫੈਸਟੀਵਲਸ ਵਿੱਚ ਕੰਜ਼ੰਪਸ਼ਨ ਇਹਨਾਂ ਕੋਲ ਹੋ ਜਾਣੀ ਆ। ਕਿੱਥੋਂ ਉਹ ਘਾਪਾ, ਕਿੱਥੋਂ ਉਹ ਗੈਪ ਪੂਰਾ ਹੋਣਾ ਆ? ਸੁਭਾਵਿਕ ਹੈ ਉੱਥੇ ਸਿੰਥੈਟਿਕ ਦੁੱਧ, ਸਿੰਥੈਟਿਕ ਚੀਜ਼ਾਂ, ਅਡਲਟਰੈਂਟ ਇਦਾਂ ਦੇ ਮਿਲਾਏ ਜਾਣਗੇ, ਤੁਹਾਡੀ ਸਿਹਤ ਨਾਲ ਖਿਲਵਾੜ ਹੋਏਗਾ। ਤੁਸੀਂ ਉਹ ਮਠਿਆਈ ਅੱਗੇ ਵੀ ਰਿਸ਼ਤੇਦਾਰਾਂ ਦੋਸਤਾਂ ਵਿੱਚ ਦੇਣੀ ਆ। ਮੈਂ ਚਾਹੂੰਗਾ ਤੁਹਾਡੇ ਆਲੇ ਦੁਆਲੇ ਜਿੱਥੋਂ ਸੇਫ, ਸੁਰੱਖਿਅਤ ਤੇ ਸਟੈਂਡਰਡ ਮਿਆਰੀ ਮਠਿਆਈਆਂ, ਖਾਣ ਵਾਲੀਆਂ ਵਸਤਾਂ ਮਿਲਣ, ਉਹ ਦਿੱਤੀਆਂ ਜਾਣ ਜਾਂ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਚੀਜ਼ਾਂ ਨੂੰ ਜਿਨ੍ਹਾਂ ਦੇ ਵਿੱਚ ਮਿਲਾਵਟਖੋਰੀ ਦੀ ਸੰਭਾਵਨਾ ਨਾ ਮਾਤਰ ਹੈ। ਸੋ ਮੈਂ ਇਸ ਮੌਕੇ ਤੇ, ਦੀਵਾਲੀ ਦੇ ਮੌਕੇ ਤੇ, ਦੀਪਦਾਨ ਉਤਸਵ ਦੇ ਮੌਕੇ ਤੇ ਤੇ ਕੱਲ ਨੂੰ ਮਨਾਏ ਜਾਣ ਵਾਲੇ ਬੰਦੀ ਛੋੜ ਦਿਵਸ ਤੇ ਆਪ ਸਭ ਨੂੰ ਮੁਬਾਰਕ ਦਿੰਦਾ। ਆਉਂਦੀ ਦੀਵਾਲੀ ਇੰਨੀ ਇਸ ਤਰ੍ਹਾਂ ਦੀ ਆਵੇ, ਆਉਂਦਾ ਸਾਲ ਵੀ, ਵੀ ਪਰਮਾਤਮਾ ਅਕਾਲ ਪੁਰਖ ਕਿਰਪਾ ਕਰੇ ਤੇ ਕਿਸੇ ਨਾਲ ਵੀ ਕੋਈ ਇਦਾਂ ਦੀ ਮੰਦਭਾਗੀ ਘਟਨਾ ਨਾ ਵਾਪਰੇ। ਪੰਜਾਬ ਵਿੱਚ ਫਲੱਡ ਜਿਵੇਂ ਆਏ ਆ, ਹੜ੍ਹ ਆਏ ਆ, ਇਦਾਂ ਦੀਆਂ ਘਟਨਾਵਾਂ ਨਾ ਵਾਪਰਨ, ਨੈਚੁਰਲ ਕਲੈਮਿਟੀਜ਼ ਵਾਹਿਗੁਰੂ ਕਿਰਪਾ ਕਰਕੇ ਨਾ ਆਉਣ, ਤਾਂ ਕਿ ਸਾਰੇ ਪਰਿਵਾਰ ਹੱਸਦੇ ਵਸਦੇ ਖੁਸ਼ੀਆਂ ਖੇੜਿਆਂ ਨਾਲ ਚੱਲਣ। ਔਰ ਲੋਕਾਂ ਨੂੰ ਵੀ ਮੈਂ ਚਾਹੁੰਦਾ ਆ, ਗੱਲ ਤਾਂ ਜ਼ਮੀਰਾਂ ਦੀ ਹੈ, ਜ਼ਮੀਰਾਂ ਜਾਗ ਜਾਣ ਤਾਂ ਕੋਈ ਸਮੱਸਿਆ ਹੀ ਨਹੀਂ ਰਹਿਣੀ, ਚਾਹੇ ਉਹ ਕਿਸੇ ਵੀ ਸਿਸਟਮ ਵਿੱਚ ਹੋਵੇ। ਕਿਰਪਾ ਕਰੇ ਵਾਹਿਗੁਰੂ ਲੋਕਾਂ ਦੀਆਂ ਜ਼ਮੀਰਾਂ ਜਾਗ ਜਾਣ, ਜਿੰਦਾ ਰਹਿਣ ਜ਼ਮੀਰਾਂ, ਔਰ ਇੱਕ ਸੋਹਣਾ ਪਵਿੱਤਰ ਇਮਾਨਦਾਰੀ ਵਾਲਾ ਸਿਸਟਮ ਐਸਟੈਬਲਿਸ਼ ਹੋ ਸਕੇ ਜਿਹਦੇ 'ਚ ਹਰ ਵਿਅਕਤੀ, ਕਿਉਂਕਿ ਹੱਕ ਹਰ ਇੱਕ ਦਾ ਆ ਇਸ ਦੀਵਾਲੀ ਤੇ ਖੁਸ਼ੀ ਮਨਾਉਣ ਦਾ, ਹਰ ਇੱਕ ਦਾ ਹੱਕ ਆ, ਮੇਰਾ ਇਕੱਲੇ ਦਾ ਨਹੀਂ, ਤੁਹਾਡਾ ਨਹੀਂ ਇਕੱਲਿਆਂ ਦਾ, ਸਭ ਦਾ ਹੱਕ ਆ ਇਹਨੂੰ ਹੱਸਦਿਆਂ ਖੇਲਦਿਆਂ ਤੰਦਰੁਸਤੀ ਨਾਲ ਖੁਸ਼ੀ ਨਾਲ ਮਨਾਉਣ ਦਾ ਹਰ ਇੱਕ ਦਾ ਹੱਕ ਹੈ। ਔਰ ਉਸ ਹੱਕ ਜਿਹੜਾ ਸਭ ਦਾ ਰਾਖਵਾਂ ਆ, ਔਰ ਉਹਦੀ ਖਾਤਰ ਅਸੀਂ ਇਹ ਨਜ਼ਰ 'ਚ ਰੱਖ ਕੇ, ਇਹਨੂੰ ਜ਼ਿਹਨ 'ਚ ਰੱਖ ਕੇ, ਮਨ 'ਚ ਰੱਖ ਕੇ ਦੀਵਾਲੀ ਮਨਾਈਏ ਵੀ ਸਾਡੀ ਦੀਵਾਲੀ ਮਨਾਉਣੀ ਕਿਸੇ ਵਾਸਤੇ ਖਤਰਨਾਕ ਨਾ ਬਣੇ, ਕਿਸੇ ਵਾਸਤੇ ਦੁਖਦਾਇਕ ਨਾ ਬਣੇ, ਦਰਦਨਾਕ ਨਾ ਬਣੇ। ਕੋਈ ਵੀ ਬੰਦਾ ਇਸ ਤਰ੍ਹਾਂ ਨਾ ਦੀਵਾਲੀ ਮਨਾਵੇ ਵੀ ਉਹਦੀ ਦੀਵਾਲੀ ਦੀ ਰਾਤ ਜਾਂ ਆਉਂਦੀਆਂ ਦਿਨ ਰਾਤਾਂ ਉਹਦੀਆਂ ਹਸਪਤਾਲਾਂ 'ਚ ਬੀਤਣ। ਇਹੀ ਮੈਂ ਆਸ ਕਰਦਿਆਂ ਤੁਹਾਨੂੰ ਸਭ ਨੂੰ ਮੁਬਾਰਕ ਦਿੰਨਾ, ਵਧਾਈ ਦਿੰਨਾ ਦੀਵਾਲੀ। ਧੰਨਵਾਦ ਸਭ ਨੂੰ, ਮੇਰੇ ਵੀਰੋ, ਭੈਣੋ, ਮਾਤਾਓ, ਸਭ ਨੂੰ ਧੰਨਵਾਦ ਤੁਹਾਡਾ, ਸਭ ਨੂੰ ਵਧਾਈ ਮੁਬਾਰਕ ਹੋਵੇ।